ਸਾਡੀ ਜ਼ਿੰਦਗੀ ਤੇ ਸੁਰਤ ਤੇ ਜਿਹੜਾ ਮਾਇਆ ਨੇ ਅਟੈਕ ਕੀਤਾ, ਉਹ ਭੂਲਾਂ ਦਾ ਕੀਤਾ, ਭੁੱਲ ਗਿਆ। ਫਿਰ ਸੁਣਿਓ, ਪਾਠ ਪੂਰਾ ਕਰ ਲਿਆ ਪਰ ਅੰਦਰ ਇਹਨੂੰ ਥੋੜਾ ਜਿਹਾ ਇਉਂ ਕਹਿ ਲਓ, ਮੈਂ ਇਹ ਤਰਕ 'ਚ ਨਹੀਂ ਕਹਿੰਦਾ ਵੀ ਆਪਾਂ ਨੂੰ ਪਾਠ ਨਹੀਂ ਕਰਨਾ ਚਾਹੀਦਾ। ਜੇ ਆਂਹਦੇ ਜੇ ਮਨ ਨਹੀਂ ਟਿਕਦਾ ਛੱਡ ਦਿਓ, ਬਿਲਕੁਲ ਨਹੀਂ ਛੱਡਣਾ ਚਾਹੀਦਾ। ਮੈਂ ਇੱਕ ਵਾਰ ਅਰਜ਼ ਕੀਤੀ ਸੀ ਮਹਾਰਾਜ ਜੀ ਕੋਲ, ਗੁਰੂ ਨਾਨਕ ਸਾਹਿਬ ਦੀ ਸਿੱਖਾਂ ਦੀ ਭਗਤ ਮਾਲ ਜੀ, ਉਸ ਵਿੱਚ ਮਹਾਰਾਜ ਦੇ ਚਰਨਾਂ 'ਚ ਦੋ ਸਿੱਖ ਆਏ, ਪ੍ਰੀਤੀਮਲ ਸਹਿਗਲ ਤੇ ਰਾਮਾ ਡਿੱਡੀ, ਇਹ ਸਿੱਖਾਂ ਦੇ ਨਾਂ ਨੇ। ਉਹਨਾਂ ਕਿਹਾ ਮਹਾਰਾਜ ਜੀ ਵੀ ਇਹ ਜਦੋਂ ਚੰਗੇ ਭਲੇ ਤੁਰਨੇ ਫਿਰਨੇ ਆ ਤੇ ਮੈਂ ਸੋਚਣਾ ਕਿ ਗੁਰੂ ਗ੍ਰੰਥ ਸਾਹਿਬ ਦੇ ਸੀ ਪ੍ਰਕਾਸ਼ ਵੀ ਸ਼ਤਾਬਦੀਆਂ ਮਨਾ ਲਈਆਂ, ਗੁਰਗੱਦੀ ਦੀਆਂ ਮਨਾ ਲਈਆਂ, ਗੁਰੂ ਨਾਨਕ ਸਾਹਿਬ ਦੀ ਸਾਢੇ ਪੰਜ ਸੌ ਸਾਲਾਂ ਮਨਾ ਰਹੇ ਹਾਂ, ਪਰ ਯਾਦ ਰੱਖਿਓ ਜਿਹੜੀ ਪ੍ਰੋਬਲਮ ਅੱਜ ਤੋਂ ਸਾਢੇ ਪੰਜ ਸੌ ਸਾਲ ਬੰਦੇ ਦੇ ਅੰਦਰ ਦੀ ਸੀ ਨਾ, ਜਿੰਨੀ ਮਰਜ਼ੀ ਸਾਇੰਸ ਤਰੱਕੀ ਕੀਤੀ, ਅੰਦਰ ਦੀ ਬਿਮਾਰੀ ਅੱਜ ਉੱਥੇ ਖਲੋਤੀ ਹੋਈ। ਅੰਦਰ ਦੀਆਂ ਹੋਣੇ ਤਾਂ ਕਹਾਂਗੇ ਇਹ ਤਾਂ ਪਹਿਲੀਆਂ ਗੱਲਾਂ ਸਨ ਜੀ। ਨਹੀਂ, ਮਨ ਉੱਥੇ ਹੀ ਟਿਕਿਆ ਹੋਇਆ, ਮਨ ਦੀ ਗੰਦਗੀ ਉਹੀ ਹੈ, ਨਾਮ ਦੀ ਖੇੜਾ ਵੀ ਉਹ ਹੈ। ਉਹਨਾਂ ਕਿਹਾ ਮਹਾਰਾਜ ਇਹ ਕਰੀਏ ਕਿ ਮਨ ਨਹੀਂ ਟਿਕਦਾ। ਜਿਵੇਂ ਆਪਾਂ ਕਈ ਵਾਰੀ ਬੜਾ ਸੌਖਾ, ਲੋਕੀ ਪਹਿਲਾਂ ਹੀ ਭੱਜਣ ਨੂੰ ਤਿਆਰ ਨੇ ਜੀ, ਉਹਨਾਂ ਨੂੰ ਕਹਿ ਦੋ ਨਾ ਜਾਂ ਇੰਨੇ ਸਾਲ ਹੋ ਗਏ ਨਿਤਨੇਮ ਕਰਦਿਆਂ ਕੀ ਖੱਟਿਆ ਲੋਕੋ, ਅਗਲੇ ਸਵੇਰੇ ਕਹਿਣਗੇ ਬਾਬਾ ਜੀ ਨੇ ਕਹਿ ਦਿੱਤਾ ਗੁਟਕਾ ਬੰਦ ਕਰੋ, ਕੀ ਖੱਟਿਆ। ਨਹੀਂ, ਉੱਥੇ ਮਹਾਰਾਜ ਨੂੰ ਕਹਿੰਦੇ ਨੇ ਮਹਾਰਾਜ ਜਦੋਂ ਅਸੀਂ ਜਪਨੇ ਆ, ਜਦੋਂ ਅਸੀਂ ਬਾਣੀ ਪੜ੍ਹਦੇ ਆ, ਸੰਗਤ 'ਚ ਬਹਿੰਦੇ ਆ, ਅੰਦਰ ਭੁੱਲਦਾ ਹੈ। ਮਹਾਰਾਜ ਕਹਿੰਦੇ ਨੇ ਭੁੱਲਣਾ ਤਾਂ ਸ਼ੁਰੂ ਹੁੰਦਾ ਕੋਈ ਦੂਜਾ ਆ ਗਿਆ ਤਾਂ। ਯਾਦ ਰੱਖਿਓ, ਦੂਜਾ ਆਉਂਦਾ ਹੈ ਤੇ ਪਹਿਲਾ ਭੁੱਲਦਾ ਹੈ, ਕਿਸੇ ਹੋਰ ਨੇ ਥਾਂ ਲੈ ਲਈ ਨਾ। ਫਿਰ ਜੀ ਕਹਿਣ ਲੱਗੇ ਮਨ ਕੋਈ ਨਹੀਂ ਟਿਕਦਾ। ਮਹਾਰਾਜ ਕਹਿੰਦੇ ਬਿਮਾਰ ਹੋ ਗਿਆ। ਕਹਿੰਦੇ ਫਿਰ ਕੀ ਕੀਤਾ ਤੁਸੀਂ? ਕਹਿਣ ਲੱਗੇ ਛੱਡ ਦਿੱਤਾ ਨੇਮ। ਬੜੀ ਖੁਸ਼ੀ ਨਾਲ ਕਹਿੰਦੇ ਆ। ਤੇ ਮੈਂ ਕਹਿਣਾ ਮਨ ਲੱਗੇ ਨਾ ਲੱਗੇ ਕੂਕਣਾ ਬੰਦ ਨਾ ਕਰੀ, ਤੇਰਾ ਮਨ ਨਹੀਂ ਲੱਗਦਾ ਪਰ ਘੱਟੋ ਘੱਟ ਉਹ ਦੇਖਦਾ ਤਾਂ ਪਿਆ ਵਿਚਾਰਾ ਬੇਬਸ ਹੋਇਆ ਫਿਰ ਵੀ ਬੈਠਾ ਹੈ। ਭਗਤਹੀਣ ਨਾਨਕ ਜੇ ਹੋਏਗਾ ਤਾਂ ਖਸਮੈ ਨਾਉ ਨਾ ਜਾਈ। ਫਿਰ ਕਹਿੰਦੇ ਮਹਾਰਾਜ ਛੱਡ ਦਿੱਤਾ। ਗੁਰੂ ਸਾਹਿਬ ਕਹਿੰਦੇ ਆ ਸਵਾਰੀ ਕਾਹਦੀ ਕਰਦੇ ਹੋ ਤੁਸੀਂ? ਕਹਿੰਦੇ ਘਰ ਘੋੜੇ ਰੱਖੇ ਆ ਜੀ। ਮਹਾਰਾਜ ਦੇਖੋ ਉਹਨਾਂ ਦੀ ਗੱਲ ਹੀ ਕਹਿੰਦੇ ਆ, ਕਹਿੰਦੇ ਨੇ ਘੋੜਾ ਜਦੋਂ ਬਿਮਾਰ ਹੁੰਦਾ ਫਿਰ ਕੀ ਕਰਦੇ ਹੋ? ਕਹਿੰਦੇ ਮਹਾਰਾਜ ਮਸਾਲਾ ਦਈਦਾ। ਗੁਰੂ ਸਾਹਿਬ ਕਹਿੰਦੇ ਮਸਾਲਾ ਆਪਣੇ ਆਪ ਲੈ ਲੈਂਦਾ? ਕਹਿੰਦੇ ਨਹੀਂ ਜੀ। ਕਹਿੰਦੇ ਜਦੋਂ ਘੋੜੇ ਨੂੰ ਬਿਮਾਰੀ, ਉਹਨੂੰ ਨਹੀਂ ਪਤਾ ਮੈਂ ਬਿਮਾਰ ਹਾਂ, ਮਸਾਲਾ ਦਿਓਗੇ ਸਮਝੇਗਾ ਮੇਰਾ ਦੁਸ਼ਮਣ ਹੈ। ਜਦੋਂ ਉਹਦਾ ਮੂੰਹ ਖੋਲ ਕੇ ਘੋੜੇ ਦਾ ਤੇ ਮਸਾਲਾ ਦਿੰਦੇ ਹੁੰਦੇ ਸਨ, ਜਾਂ ਤਾਂ ਇੱਕ ਹੁੰਦੀ ਸੀ ਜੀ ਆਪਣੀ ਨਾਲ ਹੁੰਦੀ ਸੀ ਲੱਕੜ ਦੀ, ਬਾਂਸ ਦੀ ਨਾਲ ਵੀ ਨਹੀਂ ਨਿਆਣਿਆਂ ਨੂੰ ਪਤਾ ਹੋਣਾ, ਇੰਜੈਕਸ਼ਨ ਥੋੜ੍ਹਾ ਲਾਉਂਦੇ ਸਨ, ਉਹ ਬਾਂਸ ਦੀ ਹੁੰਦੀ ਸੀ, ਅੱਜ ਕੱਲ੍ਹ ਲੋਹੇ ਦੀ ਵਰਤਦੇ ਆ ਕਈ। ਉਸ ਨਾਲ ਦਾ ਜਿਹੜਾ ਮੂੰਹ ਹੁੰਦਾ ਸੀ ਉਹ ਇਸ ਤਰ੍ਹਾਂ ਕੱਟਿਆ ਹੁੰਦਾ ਜਿਵੇਂ ਕਲਮ ਹੁੰਦੀ ਹੈ ਤਿਰਛਾ, ਉਹਦੇ ਵਿੱਚ ਪਾਣਾ ਮਸਾਲਾ ਘੋਲ ਕੇ। ਫਿਰ ਕਰਨਾ ਕੀ ਕਿ ਘੋੜੇ ਜਾਂ ਘੋੜੀ ਦੇ ਮੂੰਹ ਨੂੰ ਮੱਝਾਂ ਨੂੰ ਇਸ ਤਰ੍ਹਾਂ ਦਿੰਦੇ ਰਹੇ, ਉਹਦਾ ਮੂੰਹ ਉੱਚਾ ਚੁੱਕ ਕੇ ਮੂੰਹ ਖੋਲ ਕੇ ਵਿੱਚ ਬਾਂਹ ਪਾ ਕੇ ਨਾ ਚੰਗੀ ਤਰ੍ਹਾਂ ਅਰਕ ਤੱਕ ਉਹ ਨਾਲ ਪਾ ਦੇਣੀ ਤੇ ਨਾਲ ਹੀ ਕਹਿੰਦੇ ਸੀ ਇਹਦਾ ਕਾਜਾ ਕਰ ਦਿਓ। ਕਾਜਾ ਦਾ ਮਤਲਬ ਹੁੰਦਾ ਹੈ ਇਹਦਾ ਮੂੰਹ ਘੁੱਟ ਕੇ ਰੱਸੀ ਨਾਲ ਬੰਨ੍ਹ ਦਿਓ ਤੇ ਉੱਤਾਂ ਕਰ ਦਿਓ, ਥੱਲੇ ਮੂੰਹ ਹੋਵੇਗਾ ਤੇ ਮਸਾਲਾ ਥੱਲੇ ਸੱਟੇਗਾ ਨਾ। ਹੁਣ ਮੂੰਹ ਉੱਚਾ, ਪਹਿਲਾਂ ਮਸਾਲਾ ਦਿੱਤਾ, ਫਿਰ ਉਹਦਾ ਕਾਜਾ ਕੀਤਾ। ਕਾਜਾ ਇਸ ਤਰ੍ਹਾਂ ਵੀ ਕੀਤਾ ਜਾਂਦਾ ਸੀ, ਮੂੰਹ ਬੰਨ੍ਹ ਕੇ ਤੇ ਉਹਦੇ ਜਿਹੜੀ ਹੁੰਦੀ ਸੀ ਨਾ ਆਪਣੀ ਜੀ ਕਾਠੀ, ਉਹਨੂੰ ਪਿਛਾਂ ਕਰਿਆਲੇ ਨੂੰ ਖਿੱਚ ਕੇ ਰੱਸੀਆਂ ਪਿਛਾਂ ਘੁੱਟ ਕੇ ਨਾ ਬੰਨ੍ਹਦੇ, ਮੂੰਹ ਉੱਚਾ। ਮਹਾਰਾਜ ਕਹਿੰਦੇ ਆ ਮਸਾਲਾ ਘੋੜਾ ਨਹੀਂ ਲੈਂਦਾ, ਉਹਨੂੰ ਪਤਾ ਹੀ ਨਹੀਂ ਵਿਚਾਰੇ ਨੂੰ ਮੈਂ ਬਿਮਾਰ ਖਾਂ, ਪਰ ਸਾਨੂੰ ਪਤਾ ਹੈ ਓਨੀ ਦੇਰ ਤੱਕ ਤੁਸੀਂ ਮੂੰਹ ਚੋਂ ਹੱਥ ਨਹੀਂ ਕੱਢਦੇ, ਉਹਦਾ ਮੂੰਹ ਥੱਲੇ ਨਹੀਂ ਕਰਦੇ, ਜਿੰਨੀ ਦੇਰ ਤੱਕ ਮਸਾਲਾ ਨਾ ਜਾਏ। ਆਖਰ ਘੋੜਾ ਥੱਕ ਕੇ ਮਸਾਲਾ ਲੈ ਲੈਂਦਾ ਹੈ। ਕਹਿਣ ਲੱਗੇ ਮਨ ਤਾਂ ਘੋੜੇ ਤੋਂ ਵੱਧ ਚੰਚਲ ਏ, ਓਨੀ ਦੇਰ ਤੱਕ ਬਾਣੀ ਨਾ ਛੱਡਿਓ ਜਿੰਨੀ ਦੇਰ ਤੱਕ ਬੰਦਾ ਬਣ ਕੇ ਟਿਕ ਨਾ ਜਾਏ। ਆਪਾਂ ਨਹੀਂ ਥੱਕਣਾ, ਘੋੜੇ ਨੂੰ ਥਕਾਉਣਾ ਹੈ। ਮੈਂ ਬੇਨਤੀ ਕਰਾਂਗਾ ਕਿ ਭੁੱਲਾਂ ਕੀ ਹੈ? ਭੁੱਲਣਾ ਉਦੋਂ ਸ਼ੁਰੂ ਹੁੰਦਾ ਜਦੋਂ ਦੂਜਾ ਕੋਈ ਆ ਜਾਂਦਾ ਹੈ। ਇਹ ਇਹ ਫੈਮਿਲੀ 'ਚ ਹੈ। ਸੱਚ ਇਹ ਵੇ, ਜਦੋਂ ਬੱਚੇ ਦਾ ਲਗਾਅ ਮਾਪਿਆਂ ਨਾਲ ਘਟਦਾ ਹੈ, ਯਾਦ ਰੱਖਿਓ ਉਹਦੀ ਥਾਂ ਕੋਈ ਹੋਰ ਆ ਚੁੱਕਾ ਹੈ। ਸੰਸਾਰ 'ਚ ਇਸ ਤਰ੍ਹਾਂ ਹੈ, ਮਿੱਤਰ ਨਾਲੋਂ ਮਿੱਤਰ ਨਾਤਾ ਤੋੜਦਾ ਕੋਈ ਹੋਰ ਹੁੰਦਾ ਹੈ। ਭੂਲਾਂ ਦਾ ਲਫ਼ਜ਼ੀ ਅਰਥ ਮੈਂ ਬੇਨਤੀ ਕਰਾਂਗਾ ਕਿ ਜਦੋਂ ਸੁਰਤ ਵਿੱਚੋਂ ਉਹ ਭੁੱਲ ਜਾਏ ਜਿਹਨੂੰ ਜ਼ਬਾਨ ਨਾਲ ਬੋਲਦੇ ਪਏ, ਇਹ ਪਹਿਲਾ ਸਟੈਪ ਹੈ ਅੰਦਰ ਦੀ ਖੁਆਰੀ ਦਾ, ਭੁੱਲਣਾ। ਹੁਣ ਉਸ ਤੋਂ ਬਾਅਦ ਕੀ ਹੁੰਦਾ ਹੈ ਜੀ? ਗੁਰੂ ਸਾਹਿਬ ਨੇ ਦੂਜਾ ਸ਼ਬਦ ਵਰਤਿਆ, ਮਤ ਦੇਖ ਭੂਲਾਂ। ਹੁਣ ਕੱਲ੍ਹ ਦੇਖਾਂਗੇ ਤੂੰ ਘਰ ਚੰਗਾ ਦੇ ਦਿੱਤਾ, ਇਹ ਇਹ ਤੁਕ ਚਾਰੇ ਪਦਿਆਂ ਚ ਆਉਣੀ ਹੈ, ਤਾਂ ਮੈਂ ਇਸ ਲਈ ਵਿਸ਼ੇਸ਼ ਬੇਨਤੀ ਕਰਨ ਲੱਗਾ ਕਿ ਭੂਲਾ ਦਾ ਅਰਥ ਹੈ ਜਦੋਂ ਕੋਈ ਦੂਜਾ ਆ ਗਿਆ, ਉਹ ਭੁੱਲ ਗਿਆ। ਤੇ ਮਹਾਰਾਜ ਕਹਿੰਦੇ ਆ ਫਿਰ ਜਦੋਂ ਭੁੱਲਣਾ ਸ਼ੁਰੂ ਹੋਇਆ, ਜਿਹੜੀ ਨਾਮ ਦੀ ਅੰਦਰ ਚੱਲਦੀ ਪਈ ਸੀ ਬਖਸ਼ਿਸ਼ ਜਾਂ ਰੋਂ, ਹੋਇਆ ਕਿ ਉਹਦੇ ਵਿੱਚੋਂ ਇੱਕੋਦਮ ਵਿਸਿਮਰਨ ਹੋਣਾ ਸ਼ੁਰੂ ਹੋ ਗਿਆ। ਵਿਸਿਮਰਨ ਦਾ ਇੱਕ ਸਿਮਰਨ ਹੈ, ਇੱਕ ਵਿਸਿਮਰਨ। ਸਿਮਰਨ ਦਾ ਅਰਥ ਹੈ ਯਾਦ, ਵਿਸਿਮਰਨ ਦਾ ਅਰਥ ਹੈ ਸਿਮਰਨ ਦਾ ਚਲਾ ਜਾਣਾ। ਭੁੱਲਣਾ ਸ਼ੁਰੂ ਹੋਇਆ, ਅੰਦਰ ਵਿਸਿਮਰਨ ਆ ਗਿਆ, ਉਹ ਵਿਸਰ ਗਿਆ। ਤੇ ਜਦੋਂ ਫਿਰ ਕਈ ਸਾਲਾਂ ਬਾਅਦ ਹੋਸ਼ ਆਈ ਵੀ ਮੈਂ ਤਾਂ ਸਭ ਕੁਝ ਗਵਾ ਬੈਠਾ, ਹੁਣ ਯਤਨ ਕਰਦਾ ਪਿਆ, ਚਿੱਤ ਵਿੱਚ ਦੁਬਾਰਾ ਨਾਮ ਵੜਦਾ ਹੀ ਨਹੀਂ ਪਿਆ।
ਹੇ ਸਤਿਗੁਰੂ, ਤੁਸੀਂ ਕਿੰਨੇ ਸੋਹਣੇ ਤਿੰਨ ਸ਼ਬਦ ਵਰਤੇ, ਭੂਲਾਂ ਵਿਸਰੈ ਚਿਤ ਨਾ ਆਵੈ ਨਾਉ। ਸਭ ਤੋਂ ਪਹਿਲਾਂ ਭੁੱਲ ਗਿਆ ਅੰਦਰ ਕਿਸੇ ਦੂਜੇ ਵੱਲ ਦੇਖ ਕੇ। ਜਦੋਂ ਭੁੱਲਿਆ ਉਦੋਂ ਫਿਰ ਐਸਤਾ ਐਸਤਾ ਉਸਨੇ ਆਪਣੀ ਥਾਂ ਸਿਮਰਨ ਵਾਲੀ ਥਾਂ ਲੈ ਲਈ, ਪਰਮਾਤਮਾ ਦਾ ਵਿਸਿਮਰਨ ਹੋ ਗਿਆ ਤੇ ਪਿਆਰਿਓ ਚਿੱਤ ਵਿੱਚੋਂ ਨਿਕਲ ਗਿਆ, ਧੁਰ ਅੰਦਰ ਜਿਹੜਾ ਚੱਲਦਾ ਸੀ ਉਹ ਵੀ ਨਾ ਰਿਹਾ। ਮਹਾਰਾਜ ਕਹਿੰਦੇ ਨੇ ਪਰਮਾਤਮਾ ਤਰਸ ਕਰੀ, ਤੂੰ ਘਰ ਦੇ, ਤੂੰ ਪਰਿਵਾਰ ਦੇ, ਤੂੰ ਸਮਾਧੀ ਦੇ, ਤੂੰ ਰਾਜ ਭਾਗ ਤਖਤ ਦੇ, ਪਰ ਆ ਤਿੰਨ ਭਾਣੇ ਨਾ ਮੇਰੇ ਨਾਲ ਵਾਪਰ ਜਾਣ ਕਿਤੇ ਇਹਨਾਂ ਨੂੰ ਦੇਖ ਕੇ ਮੈਂ ਭੁੱਲ ਨਾ ਜਾਵਾਂ, ਮੈਂ ਵਿਸਰ ਨਾ ਜਾਵਾਂ, ਕਿਤੇ ਮੇਰੇ ਚਿੱਤ ਵਿੱਚ ਦੁਬਾਰਾ ਕਿਤੇ ਤੇਰਾ ਨਾਮ ਨਾ ਆਵੇ। ਮੈਨੂੰ ਇਹ ਖਤਰਾ ਲੱਗ ਰਿਹਾ ਕਿ ਨਾਮ ਨਾ ਭੁੱਲ ਜਾਏ। ਫਿਰ ਅਰਜ਼ ਹੈ ਜੀ ਸਭ ਤੋਂ ਪਹਿਲਾਂ ਭੁੱਲਦਾ ਹੈ ਤੇ ਭੁੱਲਣ ਦੀ ਦੇਰ ਹੁੰਦੀ ਏ। ਮੈਂ ਇੱਕ ਦਿਨ ਅਰਜ਼ ਕੀਤੀ ਸੀ, ਇਹ ਤਾਂ ਇੰਨਾ ਇਹ ਵੇ ਜੀ ਮਨ ਇਹ ਸੱਚੀ ਮੁੱਚੀ ਐ ਛਾਲਾਂ ਮਾਰਦਾ ਬੈਠਾ, ਭੱਜਣ ਦੀ ਕਰਦਾ ਹੈ। ਇਹ ਜਿਵੇਂ ਨਿਆਣਾ ਨਹੀਂ ਨਾ ਟਿਕ ਕੇ ਬਹਿੰਦਾ, ਇਹ ਵੀ ਕੋਈ ਨਹੀਂ ਟਿਕ ਕੇ ਬਹਿੰਦਾ, ਭੱਜਦਾ ਹੈ। ਪਰ ਮੇਰੀ ਬੇਨਤੀ ਹੈ, ਜਿਹਦੇ ਚਿੱਤ ਚੋਂ ਨਾ ਨਿਕਲੇ, ਯਾਦ ਰੱਖਿਓ ਉਹਦੇ ਸਾਰੀਆਂ ਬਖਸ਼ਾਂ ਵਰਤੀਆਂ। ਚਿੱਤ ਕੀ ਚੀਜ਼ ਹੈ? ਇਹ ਸਾਰੇ ਵਿਸ਼ੇ ਮੈਂ ਇੱਕ ਵਾਰ ਕਿਹਾ ਸੀ ਜੀ, ਦਿਲ ਕਰਦਾ ਹੈ ਜ਼ਰੂਰ ਸੰਗਤ ਨਾਲ ਜਿੰਨੀ ਕੁ ਸਮਝੇ ਸਾਂਝੇ ਕਰਨ ਨੂੰ, ਪਰ ਕਈ ਵਾਰੀ ਕਹਿੰਦੇ ਆ ਕੀ ਫੋਕੀਆਂ ਜਿਹੀਆਂ ਗੱਲਾਂ ਕਰ ਦਿੱਤੀਆਂ। ਚਿੱਤ ਕੀ ਹੈ? ਚਿੱਤ ਦਾ ਥੋੜ੍ਹਾ ਜਿਹਾ ਰਿਸ਼ਤਾ ਮਨ ਨਾਲ ਹੈ। ਚਲੋ ਇਹਨੂੰ ਇਹ ਕਈ ਵਿਦਵਾਨ ਹੁਣ ਸਬ ਕੌਂਸ਼ੀਅਸ ਮਾਈਂਡ ਨੂੰ, ਵਾਹਿਗੁਰੂ ਜੀ conscious, sub conscious, unconscious, super conscious, ਇਸ ਤਰ੍ਹਾਂ ਹੀ ਇਹ ਸਿਗਮੰਡ ਫਰਾਇਡ ਕਹਿੰਦਾ ਨਾ, ਪਰ ਅਸੀਂ ਸਿੱਧੇ ਜਿਹੇ ਪੰਜਾਬੀ ਸ਼ਬਦ ਵਰਤਦੇ ਹਾਂ, ਸੁਚੇਤ ਮਨ, ਅਚੇਤ ਮਨ, ਅਵਚੇਤ ਮਨ, ਇਹ ਸ਼ਬਦ ਵਰਤਨੇ। ਭਾਈ ਸਾਹਿਬ ਗੁਰੂ ਵੀਰ ਸਿੰਘ ਉਹਨਾਂ ਨੇ ਇੱਕ ਸ਼ਬਦ ਗੁਰੂ ਗ੍ਰੰਥ ਸਾਹਿਬ ਚ ਆਉਂਦਾ, ਤਲ ਹੀਅਲ, ਹਿਰਦੇ ਦਾ ਤਲ। ਜਿੱਥੇ ਚਿੱਤ ਵਿੱਚ ਨਾਮ ਚਲਾ ਜਾਏ ਨਾ ਜੀ, ਮੈਂ ਮਨ ਦੀ ਗੱਲ ਛੱਡੋ, ਜਿਹੜਾ ਬਿਲਕੁਲ ਚਿੱਤ ਵੀ ਚਲਾ ਜਾਏ, ਸਬ ਕੌਂਸ਼ੀਅਸ ਮਾਈਂਡ ਨੂੰ ਇਹੀ ਕਹਿੰਦੇ ਨੇ ਨਾ ਕਿ ਇਹ ਮਨ ਜਿਹੜਾ ਹੈ ਸਾਰਾ ਦਿਨ ਦੇਖਦਾ ਤੇ ਇਹ ਵੀ ਇੱਕ ਰੱਬ ਦੀ ਦਾਤ ਹੈ ਭੁੱਲਣ ਦੀ। ਯਾਦ ਰੱਖਿਓ, ਨਾਮ ਭੁੱਲਣਾ ਨਹੀਂ। ਜੇ ਬੰਦੇ ਨੂੰ ਨਾ ਭੁੱਲਦਾ ਹੋਵੇ ਤੇ ਬੰਦਾ ਕਮਲਾ ਹੋ ਜਾਏ। ਪਿਛਲੀਆਂ ਬੀਤੀਆਂ ਘਟਨਾਵਾਂ, ਜਦੋਂ ਕੌੜੇ ਤਜਰਬੇ, ਮੌਤ, ਘਰ ਦਾ ਦੁਖਾਂਤ, ਘਰ ਦਾ ਅਪਮਾਨ, ਜੇ ਹਰ ਵਕਤ ਚਿੰਤਨ ਚ ਰਹੇ ਬੰਦਾ ਸੱਚੀ ਮੁੱਚੀ ਸ਼ਦਾਈ ਹੋ ਜਾਏ। ਰੱਬ ਦਾ ਸ਼ੁਕਰ ਕਰੋ ਨਹੀਂ ਭੁੱਲਣ ਦੀ ਤਾਕਤ ਦਿੱਤੀ ਏ। ਤੁਸੀਂ ਇੱਕ ਦਿਨ ਤੋਂ ਵੱਧ ਗੱਲਾਂ ਚੇਤੇ ਨਹੀਂ ਰੱਖ ਸਕਦੇ। ਉਂਝ ਵੈਸੇ ਇਹਨੂੰ ਧਿਆਨ ਨਾਲ ਸੁਣਿਓ, ਜੇ ਚੇਤਾ ਪਿਛਾਂ ਨੂੰ ਲਿਜਾਣ ਲੱਗੀਏ ਨਾ, ਇੱਕ ਇੱਕ ਦਿਨ ਚੇਤੇ ਕਰੋ। ਤੇ ਕਈ ਵਾਰੀ ਬੰਦਾ ਆਪਣੇ ਪਾਪਾਂ ਨੂੰ ਚੇਤੇ ਕਰ ਕਰਕੇ ਸ਼ਦਾਈ ਹੋ ਜਾਂਦਾ ਹੈ, ਕਿਉਂਕਿ ਚੇਤੇ ਵਿੱਚ ਮੰਦਾਪਨ ਵੀ ਆਉਣਾ। ਇੱਥੋਂ ਤੱਕ ਕਿਹਾ ਜਾਂਦਾ ਵੀ ਜਿਹੜੇ ਬੰਦੇ ਮੈਡੀਟੇਸ਼ਨ 'ਚ ਪਿਛਾਂਹ ਨੂੰ ਜਾਂਦੇ ਆ, ਕਈ ਵਾਰੀ ਉਹਨਾਂ ਨੂੰ ਮਾਂ ਦੇ ਉਦਰ 'ਚੋਂ ਦੁਬਾਰਾ ਫਿਰ ਨਿਕਲਣਾ ਪੈਂਦਾ ਹੈ, ਕਿਉਂਕਿ ਬੈਕ ਜਾ ਰਹੇ ਨਾ, ਉਹ ਕਮਲੇ ਹੋ ਜਾਣਗੇ, ਉਹ ਉਸ ਪਾਸੇ ਕਦੀ ਨਹੀਂ ਕੋਈ ਤੁਰਦਾ। ਇਸੇ ਕਰਕੇ ਗੁਰੂ ਕਹਿੰਦਾ ਤੂੰ ਅਗਾਂਹ ਕੋ ਤਰਾਂਗ, ਤੈਨੂੰ ਜਨਮ ਮਿਲਿਆ, ਹੁਣ ਅਗਾਂਹ ਨੂੰ ਚੱਲ। ਜਿਹੜਾ ਸਬ ਕੌਂਸ਼ੀਅਸ ਮਾਈਂਡ ਹੈ, ਅਚੇਤ ਮਨ ਹੈ, ਇਹਦੇ 'ਚ ਬਹੁਤ ਕੁਝ ਭਰਿਆ ਪਿਆ, ਐ ਸਟੋਰ ਭਰਿਆ ਪਿਆ ਜੀ ਇਹ। ਤੇ ਮੈਂ ਇੱਕ ਦਿਨ ਕਿਹਾ ਸੀ ਇੱਥੇ ਦੋ ਸਾਲ ਪਹਿਲਾਂ ਕਥਾ ਕਰਦਿਆਂ ਕਿਹਾ ਸੀ ਕਿ ਗੁਰਮੁਖੋ, ਕਈ ਵਾਰੀ ਕੀ ਹੁੰਦਾ, ਅਸੀਂ ਕਿਸੇ ਬੰਦੇ ਦਾ ਨਾਂ ਚੇਤੇ ਕਰਨੇ ਆ ਤੇ ਕੰਨ ਮਲਣ ਲੱਗ ਪੈਂਦਾ ਬੰਦਾ ਜਾਂ ਹੱਥ ਮਾਰਦਾ, ਉਹ ਮੇਰੇ ਮੂੰਹ 'ਚ ਘੁੰਮਦਾ ਪਿਆ ਆ, ਨਹੀਂ ਚੇਤੇ ਨਹੀਂ ਆ ਰਿਹਾ। ਕਹਿੰਦਾ ਚਲੋ ਛੱਡੋ, ਆਪ ਹੀ ਚੇਤੇ ਆ ਜਾਏਗਾ। ਯਾਦ ਰੱਖਿਓ, ਕੌਂਸ਼ੀਅਸ 'ਚ ਨਹੀਂ ਹੈਗਾ, ਉਹਨੇ ਸਬ ਕੌਂਸ਼ੀਅਸ ਨੂੰ ਫਾਈਲ ਭੇਜ ਦਿੱਤੀ ਵੀ ਆਹ ਬੰਦਾ ਸੀ, ਮੈਂ ਤੇਰੇ ਸਟੋਰ 'ਚ ਰੱਖਿਆ। ਤੇ ਦਸਾਂ ਕੁ ਮਿੰਟਾਂ ਬਾਅਦ ਕਹਿੰਦੇ ਉਹ ਮੈਨੂੰ ਚੇਤੇ ਆ ਗਿਆ, ਉਹਦਾ ਨਾਂ ਇਹ ਸੀ। ਐਵੇਂ ਨਹੀਂ ਚੇਤੇ ਆ ਗਿਆ, ਸਬ ਕੌਂਸ਼ੀਅਸ ਮਾਈਂਡ ਵਿੱਚ ਪਿਆ ਹੋਇਆ ਸੀ, ਉਹਨੇ ਦੱਸ ਦਿੱਤਾ। ਹੁਣ ਜੋ ਕੁਝ ਆਪਾਂ ਗੁਰਬਾਣੀ ਦਾ ਇਸ ਕੌਂਸ਼ੀਅਸ ਵਿੱਚ, ਕੌਂਸ਼ੀਅਸ ਮਾਈਂਡ ਜੋ ਸੁਣ ਰਹੇ ਹਾਂ, ਇਹ ਸਬ ਕੌਂਸ਼ੀਅਸ ਜਾਏਗਾ। ਪਰ ਯਾਦ ਰੱਖਿਓ, ਚੇਤੇ ਵਿੱਚ ਗਿਆ ਹੋਇਆ ਨਾਮ ਉਹ ਇੰਨੀ ਬਖਸ਼ਿਸ਼ ਕਰਦਾ, ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਚੇਤਾ ਟਾਲ ਕੇ ਰੱਖ ਦਿੰਦਾ। ਚਿੱਤ ਜੇ ਨਾਮ ਚਲਾ ਜਾਏ, ਚਿੱਤ ਨਾ ਆਵੇ ਨਾ ਮਾਰੇ। ਤੀਜਾ ਸ਼ਬਦ ਵਰਤਿਆ, ਕਹਿਣ ਲੱਗੇ ਭੁੱਲੈ ਵਿਸਰੈ ਫਿਰ ਵੀ ਗੱਲ ਬਣ ਜਾਏ, ਜੇ ਚਿੱਤ ਵਿੱਚੋਂ ਨਿਕਲ ਗਿਆ ਫਿਰ ਕਹਾਣੀ ਗਈ, ਫਿਰ ਨਹੀਂ। ਅਜਾਮਲ ਦੇ ਚਿੱਤ ਚੋਂ ਨਹੀਂ ਸੀ ਨਿਕਲਿਆ, ਯਾਦ ਰੱਖਿਓ, ਹੋਰ ਤਰ੍ਹਾਂ ਦਾ ਲੱਗੇਗਾ। ਅਸੀਂ ਸਾਰੇ ਪੜ੍ਹਦੇ ਹਾਂ ਜੀ, ਭਾਈ ਗੁਰਦਾਸ ਸਾਹਿਬ ਕਹਿੰਦੇ ਗੁਰਦੁਆਰੇ ਜਾ ਕੇ ਨਾਂ ਪੁੱਤਰ ਦਾ ਰੱਖਿਆ ਅਜਾਮਲ ਨੇ, ਗੁਰੂ ਨੇ ਕਿਹਾ ਨਾਰਾਇਣ ਰੱਖ। ਹੁਣ ਇਹ ਇਹ ਜੀ ਵੇਖੋ, ਨਾਮ ਦੀ ਸ਼ਕਤੀ ਨੂੰ ਸਮਝੋ, ਐਵੇਂ ਖੰਡਨ ਨਾ ਕਰੀਏ। ਪੁੱਤਰ ਉਹ ਸ਼ਬਦ ਸੀ ਜੀ। ਮਹਾਰਾਜ ਕਹਿੰਦੇ ਚਿੱਤ ਚੋਂ ਨਾ ਵਿਸਰੇ। ਇਹ ਤਿੰਨ ਸਟੈਪ ਨੇ, ਪਹਿਲਾਂ ਭੁੱਲਦਾ ਹੈ, ਫਿਰ ਵਿਸਿਮਰਨ ਹੁੰਦਾ ਹੈ, ਫਿਰ ਚਿੱਤ ਵਿੱਚੋਂ ਨਿਕਲ ਜਾਂਦਾ, ਫਿਰ ਬੰਦੇ ਦੀ ਪੂਰੀ ਬਾਡੀ ਤੇ ਵਾਸ਼ਨਾ, ਜਿਵੇਂ ਕੈਂਸਰ ਦੇ ਸੈੱਲ ਕਬਜ਼ੇ ਹੋ ਜਾਂਦੇ ਨਾ, ਸੱਚੀ ਮੁੱਚੀ ਪੂਰੀ ਬਾਡੀ ਨੂੰ, ਮਨ ਨੂੰ, ਚਿੱਤ ਨੂੰ ਵਾਸ਼ਨਾ ਫਿਰ ਘੇਰ ਲੈਂਦੀ ਹੈ। ਪਰ ਜਿਹਨੂੰ ਚੇਤੇ ਆ ਜਾਏ, ਚਿੱਤ ਚੋਂ ਨਾ ਨਿਕਲੇ। ਗੁਰਮੁਖੋ, ਕਈ ਵਾਰੀ ਗੁਰਦੁਆਰੇ ਦੀ ਗੈਰ ਹਾਜ਼ਰੀ ਹੋ ਜਾਂਦੀ ਹੈ, ਪਰ ਤੁਸੀਂ ਕੰਮ ਤੇ ਬੈਠੇ ਜਦੋਂ ਗੁਰਦੁਆਰਾ ਚੇਤੇ ਕਰਦੇ ਹੋ, ਹਾਜ਼ਰੀ ਉਦੋਂ ਵੀ ਲੱਗ ਜਾਂਦੀ ਹੈ। ਚਿੱਤ 'ਚ ਤਾਕਤ ਹੈ ਜੀ, ਪਰ ਇਹ ਇਹ ਤਜਰਬਾ ਨਹੀਂ ਰੋਜ਼ ਕਰਨਾ, ਮੇਰੀ ਬੇਨਤੀ ਹੈ। ਇਹ ਹਾਂ ਹੋ ਜਾਂਦਾ, ਗੁਰੂ ਸਾਹਿਬ ਦੇ ਵੇਲੇ ਹੋਇਆ।
ਅਨੰਦਪੁਰ ਸਾਹਿਬ ਹੋਇਆ, ਤੁਹਾਨੂੰ ਸਭ ਨੂੰ ਪਤਾ ਕਿ ਨਾਲ ਦੇ ਪਿੰਡ 'ਚ ਸਾਂਗ ਸੀ ਜੀ, ਤਮਾਸ਼ਾ ਕਹਿੰਦੇ ਨੇ, ਨਾਟਕ ਕਹਿੰਦੇ ਨੇ, ਪਰ ਉਦੋਂ ਆਹ ਸਾਂਗ ਨਹੀਂ ਸਨ। ਅਜੇ ਵੀ ਤੁਸੀਂ ਦੇਖਿਓ ਹਰੀਸ਼ ਚੰਦਰ ਦੇ, ਪ੍ਰਹਿਲਾਦ ਦੇ, ਧਰੂ ਦੇ, ਜਿਵੇਂ ਪਾਤਰ ਬਣ ਕੇ ਕਰਦੇ ਸਨ ਜੀ, ਜਿਵੇਂ ਰਾਸ ਪਾਉਂਦੇ ਸਨ। ਤੇ ਵੇਲਾ ਸੀ ਅਮਨ ਅਮਾਨ ਦਾ, ਸਿੱਖ ਆਨੰਦਗੜ੍ਹ ਦੇ ਕਿਲੇ ਅੱਗੇ ਖਲੋਤੇ, ਅੱਧੇ ਕਹਿੰਦੇ ਚਲੋ ਦਰਵਾਜ਼ਾ ਤਾਂ ਅੰਮ੍ਰਿਤ ਵੇਲੇ ਖੁੱਲ੍ਹਣਾ, ਚਲੋ ਵੇਖ ਕੇ ਆਈਏ ਤਮਾਸ਼ਾ। ਅੱਧੇ ਕਹਿੰਦੇ ਨੇ ਮਹਾਰਾਜ ਉੱਠ ਪਏ ਫਿਰ ਇੱਥੇ ਜੀ, ਅੱਧੇ ਚੱਲ ਪਏ, ਅੱਧੇ ਖਲੋਤੇ ਰਹੇ। ਸ਼ਰਧਾਲੂ ਸਿੱਖ ਵੀ ਅਸੀਂ ਮਹਾਰਾਜ ਦੀ ਸੇਵਾ 'ਚ ਖਲੋਤੇ ਆ। ਸਵੇਰੇ ਮਹਾਰਾਜ ਦਾ ਦਰਬਾਰ ਸਜਿਆ ਤੇ ਕਹਿੰਦੇ ਨੇ ਪਹਿਰੇਦਾਰ ਸੱਦੋ। ਜਦੋਂ ਸੱਦ ਲਏ, ਜਿਹੜੇ ਗੈਰ ਹਾਜ਼ਰ ਸਨ ਉਹਨਾਂ ਦੇ ਮਨ 'ਚ ਆ ਗਿਆ ਸ਼ਾਮਤ ਆ ਗਈ। ਸ਼ਾਮਤ ਸ਼ਬਦ ਬੜਾ ਪੁਰਾਣਾ ਹੈ ਜੀ, ਮੁਸੀਬਤ ਆ ਗਈ, ਹੁਣ ਕੀ ਬਣੇਗਾ। ਤੇ ਜਿਹੜੇ ਹਾਜ਼ਰ ਸਨ ਉਹ ਖੁਸ਼ ਨੇ ਵੀ ਅੱਜ ਸਾਨੂੰ ਸਰੋਪੇ ਮਿਲਣਗੇ, ਅਸੀਂ ਤੇ ਇੱਥੇ ਖਲੋਤੇ ਸੀ। ਮਹਾਰਾਜ ਕਹਿੰਦੇ ਨੇ ਜਿਹੜੇ ਗੈਰ ਹਾਜ਼ਰ ਸਨ ਪਹਿਲਾਂ ਉਹ ਆਓ। ਉਹ ਕੰਬ ਦੇ ਕੋਲ ਆਏ, ਮਹਾਰਾਜ ਕਿਹਾ ਸ਼ਾਬਾਸ਼। ਤੇ ਜਿਹੜੇ ਹਾਜ਼ਰ ਸਨ ਉਹ ਕਹਿੰਦੇ ਨੇ ਇਹ ਕੀ ਗੱਲ ਹੋ ਗਈ, ਕਿਤੇ ਭੁਲੇਖਾ ਤੇ ਨਹੀਂ ਲੱਗ ਗਿਆ, ਹਾਜ਼ਰ ਅਸੀਂ ਸਾਂ। ਮਹਾਰਾਜ ਹੱਸ ਕੇ ਕਹਿੰਦੇ ਫੁਰਨੇ ਮਤ ਬਣਾਓ, ਅੱਜ ਰਾਤ ਹਾਜ਼ਰ ਗੈਰ ਹਾਜ਼ਰ ਸੀ, ਗੈਰ ਹਾਜ਼ਰ ਹਾਜ਼ਰ ਸੀ। ਸਤਿਗੁਰੂ ਸਮਝੇ ਨਹੀਂ। ਹਜ਼ੂਰ ਕਹਿੰਦੇ ਆ ਤੁਸੀਂ ਕਿਲੇ ਅੱਗੇ ਖਲੋਤੇ, ਪਰ ਆਪਣੇ ਚਿੱਤ ਨੂੰ ਪੁੱਛੋ, ਤਲ ਹੀਲ ਨੂੰ ਪੁੱਛੋ। ਤੁਸੀਂ ਬਾਡੀ ਕਰਕੇ ਕਿਲੇ ਅੱਗੇ ਖਲੋਤੇ ਸੀ, ਪਰ ਚਿੱਤ ਕਰਕੇ ਕਹਿੰਦੇ ਸੀ ਤਮਾਸ਼ਾ ਕਿੱਡਾ ਸੋਹਣਾ ਚੱਲਦਾ ਹੋਣਾ। ਇਹ ਵਿਚਾਰੇ ਅੱਖਾਂ ਨਾਲ ਤਮਾਸ਼ਾ ਵੇਂਹਦੇ ਸਨ। ਇਹਨੂੰ ਪੁੱਛੋ ਕੀ ਦੇਖਿਆ? ਕਹਿੰਦੇ ਮਹਾਰਾਜ ਚੇਤੇ ਹੀ ਕੋਈ ਨਹੀਂ ਰਿਹਾ, ਧਿਆਨ ਹੀ ਤੁਹਾਡੇ ਬਿਸਤਰੇ ਵੱਲ ਸੀ, ਮਹਾਰਾਜ ਉੱਠ ਪਏ ਤੇ ਬਣੇਗਾ ਕੀ? ਮਹਾਰਾਜ ਕਹਿੰਦੇ ਹੁਣ ਦੇਖੋ ਕਿਹਦੀ ਹਾਜ਼ਰੀ ਲੱਗੀ, ਹਾਜ਼ਰ ਗੈਰ ਹਾਜ਼ਰ ਹੋ ਗਏ। ਗੁਰਮੁਖੋ, ਕਈ ਐਸੇ ਗੁਰਮੁਖ ਪਿਆਰੇ ਆ ਜਿਹੜੇ ਟੈਕਸੀਆਂ, ਗੱਡੀਆਂ, ਟਰੱਕ ਚਲਾਉਂਦੇ ਵੀ ਗੁਰਦੁਆਰੇ ਦੀ ਹਾਜ਼ਰੀ ਭਰਦੇ ਆ। ਮੈਂ ਆਪਣੀ ਗੱਲ ਕਰਾਂਗਾ, ਸਾਡੇ ਵਰਗੇ ਸਟੇਜ ਤੇ ਬੈਠੇ ਵੀ ਬਾਜ਼ਾਰ ਬਣਾਈ ਬੈਠੇ। ਚਿੱਤ ਵਿੱਚ ਨਾਮ ਨਾ ਵਿਸਰੇ। ਚਿੱਤ ਵੀ ਜਾਂਦਾ ਜੇ ਭੁੱਲੇ ਨਾ, ਜੇ ਵਿਸਰੇ ਨਾ। ਫਿਰ ਬੇਨਤੀ ਸੁਣੀ, ਜਦੋਂ ਚਿੱਤ ਵੀ ਚਲਾ ਜਾਏਗਾ ਉਦੋਂ ਚਿੱਤ ਵਿੱਚ ਗਿਆ ਹੋਇਆ ਨਾਮ ਵੱਡੀ ਤੋਂ ਵੱਡੀ ਮੁਸੀਬਤ ਨੂੰ ਵੀ ਆਸਾਨ ਬਣਾ ਦੇਗਾ। ਪਰ ਵਿਸਰ ਜਾ ਫਿਰ ਨਹੀਂ। ਇੱਕ ਬਚਨ ਹੈ, ਜਿਸ ਤੂੰ ਆਵੈ ਚਿੱਤ ਤਿਸ ਨੂੰ ਸਦਾ ਸੁਖ, ਚਿੱਤ ਨਾ ਆਵੈ ਨਾਉ। ਵਾਹਿਗੁਰੂ ਪਹਿਲਾਂ ਭੁੱਲਾਂਗਾ, ਫਿਰ ਵਿਸਰਾਂਗਾ, ਫਿਰ ਚਿੱਤ ਚੋਂ ਨਿਕਲ ਜਾਣਾ। ਜਿਸ ਤੂੰ ਆਵੈ ਚਿੱਤ ਤਿਸ ਨੂੰ ਸਦਾ ਸੁਖ, ਜਿਸ ਤੂੰ ਆਵੈ ਚਿੱਤ ਤਿਸ ਜਮ ਨਾਹੀ ਦੁੱਖ। ਜਿਸ ਤੂੰ ਆਵੈ ਚਿੱਤ ਤਿਸ ਕੇ ਕਾੜਿਆ, ਉਹਨੂੰ ਕਾਹਦਾ ਝੋਰਾ। ਜਿਸ ਦਾ ਕਰਤਾ ਮਿੱਤਰ ਸਭ ਕਾਜ ਸਵਾਰਿਆ। ਜਿਸ ਤੂੰ ਆਵੈ ਚਿੱਤ ਸੋ ਪਰਵਾਨ ਜਨ, ਜਿਸ ਤੂੰ ਆਵੈ ਚਿੱਤ ਬਹੁਤਾ ਸਿਸ ਧਨ। ਜਿਸ ਤੂੰ ਆਵੈ ਚਿੱਤ ਸੋ ਵੱਡ ਪਰਵਾਰਿਆ, ਜਿਸ ਤੂੰ ਆਵੈ ਚਿੱਤ ਤਿਨ ਕੁਲ ਉਧਾਰਿਆ। ਇੱਕ ਸ਼ਬਦ ਅਸੀਂ ਪੜ੍ਹ ਲਈਏ ਹੋਰ, ਚਿੱਤ 'ਚ ਸਾਰੀ ਕਹਾਣੀ ਹੈ। ਮੈਂ ਤਾਂ ਅੱਜ ਇਹ ਲੈ ਲਿਆ ਜੀ, ਕਿਉਂਕਿ ਚਾਰ ਪਦੇ ਚੱਲਨੇ ਆ। ਮੈਂ ਕੱਲ੍ਹ ਨੂੰ ਵੀ ਮੋਤੀ ਤਾਂ ਮੰਦਰ ਉਸ ਅਸੀਂ ਕਰਾਂਗੇ ਜੀ ਪਦਿਆਂ ਦੇ ਅਰਥ। ਸਾਰੀ ਗੱਲ ਸਿਰਫ ਇਹ ਸਮਝਣ ਵਾਲੀ ਏ, ਘਰ ਵੇਖ ਕੇ ਕਿਤੇ ਪਹਿਲਾਂ ਭੁੱਲ ਨਾ ਜਾਈਂ, ਵਿਸਰ ਨਾ ਜਾਈਂ, ਚਿੱਤ ਵਿੱਚੋਂ ਨਾ ਨਿਕਲ ਜਾਈਂ, ਪਰ ਜਿਸ ਚਿੱਤ ਵਿੱਚ ਆ ਜਾਏ ਉਹਨੂੰ ਮਹਾਰਾਜ ਕਹਿੰਦੇ ਆ, ਚਾਰ ਚੁਫੇਰੇ ਦੁਸ਼ਮਣਾਂ ਨੇ ਘੇਰਿਆ, ਫਿਜ਼ੀਕਲ ਤੌਰ ਤੇ ਹੁਣ ਮਰਿਆ ਹੁਣ ਮਰਿਆ, ਰਿਸ਼ਤੇਦਾਰ ਵੀ ਸਾਥ ਛੱਡ ਗਏ। ਤੇ ਇੱਕ ਪੱਕੀ ਗੱਲ ਸੱਚ ਜੇ ਦੁਨੀਆ ਦੀ, ਪਰ ਕਰੀਏ ਕਿ ਸੱਟ ਵੱਜਣ ਤੋਂ ਬਿਨਾਂ ਸਮਝ ਨਹੀਂ ਪੈਂਦੀ। ਸੁੱਖ ਵਿੱਚ ਕਦੀ ਵੀ ਆਪਣੇ ਰਿਸ਼ਤੇਦਾਰਾਂ ਤੇ ਮਿੱਤਰਾਂ ਦੀ ਗਿਣਤੀ, ਖੂਨ ਦਾ ਰਿਸ਼ਤਾ ਬਿਲਕੁਲ ਨਾ ਗਿਣਿਓ। ਦੁੱਖ ਇੱਕ ਰੱਬ ਐਸੀ ਕਸਵੱਟੀ ਦਿੰਦਾ ਜਿੱਥੇ ਸਾਰੇ ਕੱਚੇ ਪਿੱਲੇ ਝੜ ਜਾਂਦੇ ਆ, ਕੋਈ ਟਾਮਾ ਟਾਮਾ ਖਲੋਂਦਾ। ਮਹਾਰਾਜ ਨੇ ਕਿਹਾ ਰਿਸ਼ਤੇਦਾਰ ਛੱਡ ਜਾਣਗੇ, ਪੁੱਤਰ ਧੀਆਂ ਛੱਡ ਜਾਣਗੇ, ਹਰ ਆਸਰਾ ਮੁੱਕ ਜਾਏਗਾ, ਪਰ ਚਿੱਤ ਵਿੱਚੋਂ ਜੇ ਵਾਹਿਗੁਰੂ ਨਾ ਨਾ ਵਿਸਰਿਆ, ਇਹ ਸਾਰੇ ਭੱਜਣ ਦੇ ਤੈਨੂੰ ਤੱਤੀ ਵਾਹ ਨਹੀਂ ਲੱਗਣ ਦਿਆਂਗਾ। ਇਹ ਚਿੱਤ ਦੀ ਬਖਸ਼ਿਸ਼ ਹੈ ਨਾ। ਜਾਂ ਕੋ ਮੁਸ਼ਕਲ ਅਤ ਬਣੇ। ਤੇ ਮੈਂ ਇੱਕ ਵਾਰ ਇੱਥੇ ਕਥਾ ਕਰਦੇ ਆ ਕਿ ਚਾਰੇ ਸ਼ਬਦ ਚਿੱਤ ਤੇ ਨੇ ਜੀ। ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੈ ਨਾਉ। ਇਹਦੇ ਅਰਥਾਂ ਦੀ ਜ਼ਿਆਦਾ ਲੋੜ ਨਹੀਂ, ਸੌਖੇ ਨੇ ਜੀ। ਜਾਂ ਕੋ ਮੁਸ਼ਕਲ ਅਤ ਬਣੇ, ਅਤ ਦਾ ਅਰਥ ਜਦੋਂ ਸਾਰੇ ਕਹਦੇ ਨਾ ਨਾ ਹੋਣ ਗਈ ਗੱਲ, ਕੋਈ ਕੋਈ ਜਵਾਬ ਨਹੀਂ, ਕੋਈ ਸਾਥ ਨਹੀਂ। ਜਾਂ ਕੋ ਮੁਸ਼ਕਲ ਅਤ ਬਣੇ ਢੋਈ ਕੋਏ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਕ ਪੇ ਭੱਜ ਖਲੇ। ਲਾਗੂ ਦੁਸ਼ਮਣ ਹੋਏ ਸਾਕ ਵੀ ਛੱਡ ਗਏ। ਸਭੈ ਭੱਜੋ ਆਸਰਾ ਚੂਕੈ ਸਭ ਅਸਰਾਓ। ਪਰ ਬਾਬਾ ਜੀ ਕਹਿੰਦੇ ਨੇ ਬਸ ਵੇਖੀ ਚਿੱਤ ਚੋਂ ਨਾ ਨਿਕਲਣ ਦੇ। ਮਹੱਲ ਚਲੇ ਗਏ। ਮੈਂ ਕਹਿੰਦਾ ਮਹਾਰਾਜ ਗੁਰੂ ਗੋਬਿੰਦ ਸਿੰਘ ਜਦੋਂ ਅਸੀਂ ਇਹ ਰਾਤ ਦਾ ਦੀਵਾਨ ਮਾਛੀਵਾੜੇ ਲਾਉਂਦੇ ਆ ਨਾ ਜੀ ਹਰ ਸਾਲ, ਉੱਥੋਂ ਦਾ ਆਨੰਦ ਹੀ ਕੁਝ ਵੱਖਰਾ। ਮੈਂ ਇੱਕ ਵਾਰੀ ਤੁਹਾਨੂੰ ਕਿਹਾ ਸੀ ਇਹਨੂੰ ਰੁੱਖਾਂ ਦੀ ਪੂਜਾ ਨਾ ਸਮਝਿਓ, ਸੱਚ ਇਹ ਵੇ ਜੰਡ ਥੱਲੇ ਬੈਠ ਕੇ ਇੰਨੀ ਸੁਰਤ ਇਕੱਠੀ ਹੁੰਦੀ ਹੈ ਪੁੱਛੋ ਕੁਝ ਨਾ। ਉੱਥੇ ਔਰਾ ਅੱਜ ਵੀ ਗੁਰੂ ਦਾ ਵਰਤਾ ਹੈ। ਉਹ ਚਰਨ ਕਮਲ ਕਿਉਂ ਕਹਿ ਦਿੱਤਾ ਜੀ ਉਹਨੂੰ? ਸਾਰੇ ਜਗ੍ਹਾ ਮਾਛੀਵਾੜਾ ਚਰਨ ਕਮਲ ਸਾਹਿਬ, ਕਿਉਂਕਿ ਉੱਥੇ ਜਦੋਂ ਦਾਤਾ ਬੈਠਾ ਸੀ ਉਹਦੇ ਚਰਨਾਂ ਵਿੱਚ ਛਾਲੇ ਸਨ, ਕੰਡੇ ਸਨ, ਲਹੂ ਸੀ, ਪਰ ਦੁਸ਼ਮਣ ਤਾਂ ਕਿਹਾ ਨਾ ਵੀ ਘਰ ਛਡਾ ਦਿੱਤਾ, ਪਰ ਜਿੱਥੇ ਕੰਡੇ ਨਾਲ, ਖੂਨ ਨਾਲ, ਛਾਲਿਆਂ ਨਾਲ ਭਿੱਜੇ ਚਰਨ ਪੈ ਗਏ, ਸਿੱਖਾਂ ਨੇ ਉਹਨੂੰ ਚਰਨ ਕਮਲ ਬਣਾ ਕੇ ਮੱਥਾ ਟੇਕਿਆ। ਗੁਰਦੁਆਰਾ ਚਰਨ ਕਮਲ ਸਾਹਿਬ ਹੈ। ਉੱਥੇ ਕਈ ਵਾਰੀ ਸੋਚੀਦਾ ਵੀ ਕੋਈ ਪੁੱਤਰ ਕੋਈ ਨਹੀਂ, ਪਿਆਰੇ ਤਿੰਨ ਸ਼ਹੀਦ ਹੋ ਗਏ, ਦੋ ਆ ਰਹੇ ਨੇ ਅਜੇ, ਪਰ ਚਿੱਤ 'ਚ ਇੰਨੀ ਬਖਸ਼ਿਸ਼, ਕਹਿੰਦੇ ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਬਾਹਰ ਦਾ ਆਸਰਾ ਕੋਈ ਨਹੀਂ, ਸਭੋ ਭੱਜੈ ਆਸਰਾ।
ਚੂਕੈ ਸਭ ਅਸਰਾਓ, ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼। ਕੋਈ ਸਿੰਘਾਸਨ ਨਹੀਂ, ਕੋਈ ਚੌਰ ਨਹੀਂ, ਕੋਈ ਛਤਰ ਨਹੀਂ, ਕੋਈ ਗੜਵਈ ਨਹੀਂ, ਕੋਈ ਸੇਵਾਦਾਰ ਨਹੀਂ, ਕੋਈ ਮੰਜਾ ਨਹੀਂ, ਕੋਈ ਗਲੀਚਾ ਨਹੀਂ, ਟਿੰਡ ਦਾ ਸਰਾਣਾ। ਪਰ ਬਾਬਾ ਜੀ ਸਤਿਗੁਰੂ ਕਹਿੰਦੇ ਆ, ਨਹੀਂ, ਮੇਰੇ ਚਿੱਤ 'ਚ ਕੁਝ ਹੋਰ ਹੈ। ਨਾ ਸਾਜ਼ੋ ਨਾ ਬਾਜ਼ੋ ਨਾ ਫੌਜੋ ਨਾ ਫਰਸ਼, ਖੁਦਾਵੰਦ ਬਖਸ਼ੰਦ ਹੈ ਐਸ਼ ਅਰਸ਼। ਰੱਬ ਨੇ ਮੇਰੇ ਚਿੱਤ 'ਚ ਇੱਕ ਇਹੀ ਯਾਦ ਦਿੱਤੀ ਹੈ, ਜਿਹੜਾ ਮੈਂ ਕੰਡਿਆਂ ਤੇ ਬੈਠਾ ਵੀ ਸੇਜ ਮਾਨਣਾ ਪਿਆ। ਇਹ ਚਿੱਤ ਦੀ ਤਾਕਤ ਹੈ। ਚਿੱਤ ਆਵੇ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ।